ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਾਂਦੇ ਵਾਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜ ਦੋਸਤੋ ਸ਼ਹਿਰ ਮੁਕਤਸਰ ਹੀ ਰਹਿ ਜਾਂਦਾ, ਵੈਸੇ ਭੁੱਟੀ ਵਾਲਾ ਪਿੰਡ ਨੇੜ ਹੈ, ਆਸਾ ਬੁੱਟਰ, ਖਿੜਕੀਆਂ ਵਾਲਾ ਇਸ ਸਾਈਡ ਦੇ ਪਿੰਡ ਇਹਦੇ ਨੇੜ ਰਹਿ ਜਾਂਦੇ ਆ। ਥਾਂਦੇ ਵਾਲਾ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਤਿੰਨ ਗਾਵਾਂ ਤੁਸੀਂ ਸਾਹਮਣੇ ਦੇਖ ਲਓ ਐਚ ਐਫ ਨਸਲ ਦੀਆਂ ਜਿਹੜੀਆਂ ਵਿਕਾਊ ਆ। ਇਹਨਾਂ ਤਿੰਨਾਂ ਤੋਂ ਇਲਾਵਾ ਦੋ ਇਧਰ ਕ੍ਰਾਸ ਬਰੀਡ ਗਾਵਾਂ, ਇਹ ਵੀ ਫੋਰ ਸੇਲ ਹੈ। ਘੱਟ ਰੇਟ ਦੇ ਵਿੱਚ ਜਿਹਨੇ ਗਾਂ ਖਰੀਦਣੀ ਉਹਨਾਂ ਵਾਸਤੇ ਵਧੀਆ ਰਹਿਣਗੀਆਂ। ਇੱਕ ਜਰਸੀ ਨਸਲ ਦੀ ਵੈੜ ਜਿਹਦਾ ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ, ਕਿਹੜੇ ਸੀਮਨ ਦੀ ਇਹ ਆਪ ਹੈ ਤੇ ਜਾਂ ਗੱਭਣ ਕਿਹੜੇ ਤੋਂ ਆ, ਉਹ ਵੀ ਡਾਟਾ ਸਾਰਾ ਮਿਲ ਜੂਗਾ। ਚੰਗੇ ਬੁੱਲ ਦੀ ਧੀ, ਇਹ ਵੀ ਫੋਰ ਸੇਲ ਹੈ। ਤੇ ਨਾਲ ਤੁਹਾਨੂੰ ਦਿਖਾ ਦਿੰਦਾ ਵੀ ਇਹ ਬਾਈ ਨੇ ਵੀ ਇੱਥੇ ਪਿੰਡ ਦੇ ਵਿੱਚ ਹੀ ਬਾਈ ਦੀ ਜਗ੍ਹਾ ਤੇ ਇੱਥੇ ਸ਼ੈੱਡ ਬਣਾਇਆ ਹੈ ਨਵਾਂ, ਲੌਕ ਲਾ ਕੇ, ਕਿਊਬੀਕਲ ਵਗੈਰਾ ਲਾ ਕੇ, ਜਿੱਦਾਂ ਇੱਕ ਲਾਰਜ ਫਾਰਮ ਹੁੰਦੇ ਆ ਖੁੱਲੀ ਜਗ੍ਹਾ ਦੇ ਵਿੱਚ, ਉਸ ਤਰ੍ਹਾਂ ਦਾ ਸੈਟਅਪ ਆ। ਰੂਟੀਨ 'ਚ ਤੁਸੀਂ ਇਦਾਂ ਦੇ ਫਾਰਮ ਪੰਜਾਬ ਦੇ ਵਿੱਚ ਦੇਖਦੇ ਹੋ, ਸਾਰੇ ਲੌਕ ਵਗੈਰਾ ਲਾਏ ਹੋਏ ਆ। ਜਗ੍ਹਾ ਸੱਠ ਬਾਏ ਚਾਲੀ ਹੈ। ਮੈਂ ਜੋ ਚੀਜ਼ ਨੋਟ ਕਰ ਰਿਹਾ, ਇੱਕ ਤਾਂ ਇਹ ਤੁਸੀਂ ਬਬਲ ਸ਼ੀਟ ਜਿਹੜੀਆਂ ਆਮ ਫਾਰਮਾਂ 'ਚ ਹੁਣ ਨਵੇਂ ਸਿਰੇ ਤੋਂ ਲੱਗਣੀਆਂ ਦੇਖੀਆਂ ਹੋਣਗੀਆਂ, ਇਹਦੇ ਨਾਲ ਟੈਂਪਰੇਚਰ ਕਾਫੀ ਡਾਊਨ ਆਉਂਦਾ ਹੈ। ਇਹ ਆਮ ਫਾਰਮਾਂ ਦੇ ਵਿੱਚ ਹੁਣ ਸ਼ੀਟਾਂ ਥੱਲੇ ਪੈਂਦੀ ਹੈ, ਜ਼ਰੂਰ ਪਾਇਓ ਜਿਹੜਾ ਨਵਾਂ ਫਾਰਮ ਬਣਾ ਰਿਹਾ, ਨਹੀਂ ਤੁਹਾਨੂੰ ਲੇਬਰ ਵੱਖਰੀ ਪਊਗੀ ਦੁਬਾਰਾ ਜਦੋਂ ਪਾਉਣ ਲੱਗੋਗੇ। ਦੂਜੀ ਜੋ ਚੀਜ਼ ਮੈਂ ਇਸ ਫਾਰਮ 'ਚ ਦੇਖੀ ਹੈ ਬਾਈ ਨੇ, ਆਮ ਤੌਰ ਤੇ ਤੁਸੀਂ ਫੈਕਟਰੀਆਂ ਦੇ ਵਿੱਚ ਦੇਖਦੇ ਹੋਵੋਗੇ, ਇਹਦੇ ਉੱਪਰ ਇੱਕ ਆਟੋਮੈਟਿਕ ਹਵਾ ਦੇ ਨਾਲ ਇੱਕ ਪੱਖਾ ਜਿਹਾ ਘੁੰਮਦਾ ਹੁੰਦਾ, ਉਹ ਦੋ ਲਾਏ ਵੇ ਹੈ, ਪਰਲੇ ਪਾਸੇ ਵੀ ਹੈ ਤੇ ਇਸ ਸਾਈਡ ਤੇ ਵੀ ਹੈ। ਜੇ ਆਪਾਂ ਸਾਇੰਸ ਨੂੰ ਸਮਝੀਏ ਦੋਸਤੋ, ਤਾਂ ਜਿਹੜੀ ਗਰਮ ਹਵਾ ਉਹ ਉੱਪਰ ਵੱਲ ਨੂੰ ਉੱਠਦੀ ਹੈ ਤੇ ਉੱਪਰੋਂ ਉਹਨੂੰ ਜੇ ਨਾਂਗਾ ਮਿਲ ਜੇ ਤੇ ਉਹ ਬਾਹਰ ਚਲੀ ਜਾਂਦੀ ਹੈ ਤੇ ਥੱਲੇ ਸਪੇਸ ਠੰਡੀ ਹਵਾ ਲੈ ਲੈਂਦੀ ਹੈ। ਇਹਨਾਂ ਦੋਵਾਂ ਜਿਹੜੇ ਉਹ ਜਗ੍ਹਾ, ਇਹਦਾ ਫਾਇਦਾ ਇਹ ਆ ਵੀ ਹਵਾ ਉੱਪਰ ਨੂੰ ਉੱਥੋਂ ਉੱਡੂਗੀ ਤੇ ਥੱਲੇ ਨਵੀਂ ਹਵਾ, ਠੰਡੀ ਹਵਾ ਜਿਹੜੀ ਉਹ ਆ ਜੂਗੀ। ਸੋ ਬਾਈ ਦੱਸਦਾ ਵੀ ਟੈਂਪਰੇਚਰ ਦਾ ਬੜਾ ਫਰਕ ਪਿਆ ਸ਼ੀਟ ਪਾਉਣ ਨਾਲ ਤੇ ਪਲੱਸ ਉਹ ਜਿਹੜੇ ਪੱਖੇ ਜੇ ਲਾਉਣ ਨਾਲ। ਸੋ ਇਹ ਚੀਜ਼ਾਂ ਤਾਂ ਦਿਖਾ ਦਈਦੀਆਂ, ਕਈ ਵਾਰ ਕਿਸੇ ਭਰਾ ਨੂੰ ਇਹ ਆਈਡੀਆ ਚੰਗਾ ਲੱਗਦਾ, ਉਹ ਫੋਲੋ ਕਰ ਸਕਦਾ ਹੁੰਦਾ। ਵਿਕਰੀ ਦੇ ਵਿੱਚ ਛੇ ਨਗ ਦਿਖਾਉਣੇ ਆ, ਤਸੱਲੀ ਤੁਸੀਂ ਕਰਨੀ ਹੈ, ਜਿਹੜਾ ਪਸ਼ੂ ਜੱਚ ਗਿਆ ਫੁੱਲ ਤਸੱਲੀ ਕਰਕੇ ਖਰੀਦ ਲਿਓ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ, ਪਹਿਲਾਂ ਐਚ ਐਫ ਗਾਵਾਂ ਤੋਂ ਸ਼ੁਰੂਆਤ ਕਰਾਂਗੇ। ਕੁਲਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੁਲਦੀਪ, ਮੇਰੇ ਖਿਆਲ ਚ ਸਾਲ ਬਾਅਦ ਹੀ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਅੱਜ।
ਹਾਂਜੀ ਬਾਈ, ਆਉਂਦੀਆਂ ਸੀਗੀਆਂ ਗਾਵਾਂ ਨਾਲ ਦੀਆਂ ਵਿਕ ਜਾਂਦੀਆਂ ਸੀਗੀਆਂ ਤੇ ਐਤਕੀ ਮੇਰਾ ਮਨ ਸੀਗਾ, ਮੈਂ ਕਿਹਾ ਵੀ ਆਪਾਂ ਹੁਣ ਮੈਂ ਵੀ ਵੀਡੀਓ ਪਾਈਏ ਆਪਣੇ ਚੈਨਲ ਤੇ।
ਠੀਕ ਹੈ। ਠੀਕ ਹੈ ਕੁਲਦੀਪ ਬਾਈ, ਇੱਕ ਗੱਲ ਦੱਸਿਓ, ਜਿਹੜਾ ਇਹ ਸ਼ੈੱਡ ਹੈ ਇਹ ਕਦੋਂ ਪਾਇਆ ਸੀ ਆਪਾਂ?
ਤੇ ਇਹ ਆਪਾਂ ਬਾਈ ਹੋ ਗਏ ਅੱਠ ਨੌ ਮਹੀਨੇ ਹੋ ਗਏ, ਮਾਰਚ ਚ ਪਾਇਆ ਸੀਗਾ।
ਯਾਨੀ ਗਰਮੀ ਸਾਰੀ ਇਹਦੇ ਥੱਲੇ ਰਹੀ ਹੈ ਗਾਵਾਂ ਦੀ।
ਗਰਮੀ ਇਹਦੇ ਥੱਲੇ ਰਹੀਆਂ ਗਾਵਾਂ ਆਪਣੀਆਂ ਸਾਰੀਆਂ ਦੁੱਧ ਵਾਲੀਆਂ ਜੀ।
ਇੱਕ ਤਾਂ ਸ਼ੀਟ ਦਾ ਕਿੰਨਾ ਕੁ ਫਾਇਦਾ ਹੋਇਆ?
ਸੀਟ ਦਾ ਬਾਈ ਬਹੁਤ ਫਾਇਦਾ। ਅੱਗੇ ਨਾ ਮੇਰੀ ਮਤਲਬ ਗਰਮੀਆਂ 'ਚ ਲੱਖ ਸਵਾ ਲੱਖ ਦਾ ਮੈਡੀਕਲ ਤੇ ਬਿੱਲ ਬਣ ਜਾਂਦਾ ਸੀ ਦਵਾਈਆਂ ਦਾ ਗਰਮੀ ਕਰਕੇ, ਮੈਲਾ ਮੂਲਾ ਮੂਤ ਜਾਂਦੀਆਂ ਸੀ ਗਾਵਾਂ ਗਰਮੀ ਨਾਲ।
ਅੱਛਾ ਅੱਛਾ, ਹੂੰ ਹੂੰ
ਐਤਕੀ ਮਹਾਰਾਜ ਦੀ ਇਹ ਵੀ ਕਿਰਪਾ ਰਹੀ ਆ ਵੀ ਕੋਈ ਕਿਸੇ ਗਾਂ ਨੇ ਮੈਲਾ ਨਹੀਂ ਮੂਤਿਆ, ਨਾ ਹੀ ਕੋਈ ਬਾਹਲੀ ਦਵਾਈ ਲੱਗੀ ਆ, ਵਧੀਆ ਸੌਖੀਆਂ ਰਹੀਆਂ ਗਾਵਾਂ ਇੱਥੇ ਜੀ।
ਅੱਛਾ, ਦੂਜੀ ਗੱਲ ਜਿਹੜੇ ਇੱਕ ਨਾ ਮੈਂ ਵੇਖ ਰਿਹਾ ਤੁਸੀਂ ਵਿੱਚ ਪੱਖੇ ਜੇ ਲਾਤੇ ਜਿਹੜੇ, ਹਾਂ
ਵੈਂਟੀਲੇਸ਼ਨ ਵਾਸਤੇ ਜੀ ਉਹ ਬਹੁਤ ਵਧੀਆ ਚੀਜ਼ ਆ ਜੀ, ਜਿਵੇਂ ਮੰਨ ਲਓ ਗੋਹੇ ਦਾ ਨਹੀਂ ਬਣ ਜਾਂਦਾ ਜੀ ਮਸ਼ੀਨ ਸੇਕਾ, ਹਾਂਜੀ ਗੈਸ ਜਿਹੜੀ ਉਹ ਇੱਥੇ ਜੋ ਜਾਉਂਦੇ ਸੀਗੇ ਵਧੀਆ ਨਜ਼ਾਰਾ ਜਿਹਾ ਆਉਂਦਾ ਸੀ ਆਪ ਨੂੰ ਵੀ, ਆਪਾਂ ਆ ਕੇ ਜੋ ਖੜਦੇ ਸੀ ਨਾ ਇਹਦੇ ਸ਼ੈੱਡ 'ਚ, ਉਹ ਹਾਂ ਉੱਪਰੋਂ ਕੁੱਕੀ ਜਾਂਦੇ ਨੇ ਹਵਾ ਨਾਲ ਹੀ।
ਸੇਕ ਜਾਂ ਗੈਸ ਪੈਦਾ ਹੁੰਦੀ ਜਿਹੜੀ, ਹਾਂ ਹਾਂ ਠੀਕ, ਮਤਲਬ ਉੱਪਰ ਉੱਡ ਜਾਂਦੀ ਆ। ਠੀਕ ਹੈ, ਉਹ ਤਾਂ ਆਟੋਮੈਟਿਕ ਹੀ ਹੋਣੇ ਆ ਨਾ।
ਉਹ ਹਾਂ ਹਵਾ ਨਾਲ ਹੀ ਚੱਲਦੇ ਆ ਜੀ ਉਹ।
ਠੀਕ ਹੈ, ਵੈਸੇ ਕਿਸੇ ਫਾਰਮ 'ਚ ਮੈਂ ਤੋਂ ਪਹਿਲਾਂ ਸ਼ਾਇਦ ਨਾ ਦੇਖੇ ਹੋਣ, ਹੋ ਸਕਦਾ ਮੈਂ ਨਾ ਉਸ ਫਾਰਮ ਤੇ ਗਿਆ,
ਮੈਂ ਨਾ ਜਿਹੜੇ ਦੂਜੇ ਗੋਦਾਮ ਗਦੂਮ ਨੀ ਉੱਥੇ ਦੇਖਦਾ ਹੁੰਦਾ ਸੀ ਲੱਗੇ ਜੀ ਫੈਕਟਰੀਆਂ।
ਫੈਕਟਰੀਆਂ 'ਚ ਬਹੁਤ ਲੱਗੇ ਨੇ।
ਹਾਂਜੀ, ਤੇ ਮੈਨੂੰ ਆਈਡੀਆ ਆ, ਮੈਂ ਕਿਹਾ ਚੱਲ ਲਾ ਦਿੰਦੇ ਆ, ਕੋਈ ਬਾਹਲਾ ਮਹਿੰਗੀ ਚੀਜ਼ ਨਹੀਂ ਹੈ, ਛਪੰਜਾ ਸੌ ਦੇ ਆਏ ਸੀ ਬਾਈ ਦੋ।
ਠੀਕ ਹੈ, ਜਾਨੀ ਇਹ ਲਾਉਣੇ ਹੋਣ ਤਾਂ ਫਾਇਦੇਮੰਦ ਆ ਤੁਹਾਡੇ ਹਿਸਾਬ।
ਫਾਇਦਾ ਹਾਂ ਪੂਰਾ ਹੀ ਫਾਇਦਾ ਦਿੰਦੇ ਆ ਬਾਈ ਇਹ।
ਠੀਕ ਹੈ, ਸੋ ਦੋਸਤੋ ਇਸ ਚੀਜ਼ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਲਾ ਕੇ ਦੇਖਿਓ ਜਰੂਰ। ਆਓ ਸ਼ੁਰੂਆਤ ਕਰਦੇ ਹਾਂ। ਕੁਲਦੀਪ ਭਾਈ, ਇਸ ਸਾਈਡ ਤੇ ਇੱਕ ਵੈੜ ਖੜੀ ਹੈ,
ਇਹ ਪਹਿਲਣ ਵਹਿੜ ਆ ਬਾਈ, ਮੂੰਹੋਂ ਚਾਰ ਦੰਦ ਆ।
ਕਿੰਨਾ ਕੁ ਚਿਰ ਲੈ ਜੂ ਕੁਲਦੀਪ ਸੋਨ?
ਇਹਦੇ ਬਾਈ ਹਜੇ ਚੌਦਾਂ ਪੰਦਰਾਂ ਦਿਨ ਸੂਣ ਚ ਬਾਕੀ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਰੇਟ ਆਪਾਂ ਬਸ ਲੈਣ ਦੇਣ ਵਾਲੀ ਕਰਾਂਗੇ ਬਾਈ, ਉਵੇਂ ਨਹੀਂ ਹਨਾ, ਇੱਕ ਲੱਖ ਤੇ ਸੱਤ ਹਜ਼ਾਰ ਰੁਪਏ ਦੀ ਵਹਿੜ ਦੇ ਦਾਂਗੇ ਆਪਾਂ ਜੀ ਇਹ।
ਹੂੰ ਠੀਕ ਹੈ, ਖੋਲੀ ਬਾਈ। ਸੋ ਸੋ ਹਜੇ ਦਿਨ ਲੈਂਦੀ ਆ ਸੂਣ ਚ, ਇੱਕ ਲੱਖ ਤੇ ਸੱਤ ਹਜ਼ਾਰ ਦੀ ਪਹਿਲਣ ਚਾਰ ਦੰਦ ਵੈੜ ਮਿਲੂਗੀ। ਸੋਹਣਾ ਰੰਗ ਰੂਪ ਹੈ। ਇੱਕ ਗੱਲ ਇੱਥੇ ਐਡ ਕਰ ਦਿੰਦਾ ਵੀ ਅਗਲੇ ਸਾਲ ਦੂਜੇ ਸੂਏ 'ਚ ਇਦੋਂ ਵੱਧ ਕੇ ਵਿਕੂਗੀ, ਚੰਗੀ ਸਾਂਭ ਲਓਗੇ ਤਾਂ। ਢਾਂਚਾ ਸੋਹਣਾ ਹੈ, ਹਵਾਨਾ ਚੌਰਸ ਰੱਖੂਗੀ ਦੋਸਤੋ, ਫਿਟਿੰਗ ਵਾਲਾ ਹਵਾਨਾ ਹੋਊਗਾ, ਥਣ ਹੱਥੀਂ ਚੁਆਈ ਵਾਲੇ ਹੋਣਗੇ, ਚੰਗਾ ਸਟਰਕਚਰ ਦਿਸਦਾ ਹੈ। ਸੋ ਪਹਿਲਣ ਚਾਰ ਦੰਦ ਵੈੜ, ਥਣ ਮਜ਼ਬੂਤ ਮੋਟਾ ਥਣ ਲੱਗਾ ਦੋਸਤੋ, ਜਿਹਨੂੰ ਤੁਸੀਂ ਹੱਥੀਂ ਵਧੀਆ ਮਿਲਕਿੰਗ ਇਹਦੀ ਕਰ ਸਕਦੇ ਹੋ। ਭਲੂਣ ਪਾਉਣੀ ਸ਼ੁਰੂ ਕਰਤੀ, ਕੁਛ ਠੰਡ ਆ, ਗੁੜ ਗੁੜ ਦਿੱਤਾ ਜਾਂਦਾ ਹੈ ਇਸ ਰੁੱਤ ਦੇ ਵਿੱਚ, ਉਹਦੇ ਨਾਲ ਵੀ ਪਸ਼ੂ ਥੋੜੀ ਭਲੂਣ ਚੱਕ ਲੈਂਦਾ, ਪਰ ਹਜੇ ਦਿਨ ਇਸ ਵੈੜ ਦੇ ਪਏ ਆ, ਇਹਨੇ ਲੈ ਜਾਣੇ ਆ। ਕੱਦ ਕਾਠ ਸੋਹਣਾ ਹੈ। ਕੁਲਦੀਪ ਭਾਈ, ਦੋ ਨੰਬਰ ਤੇ ਜਿਹੜੀ ਵੈੜ,
ਉਹ ਵੀ ਪਹਿਲੀ ਵਹਿੜ ਬਾਈ, ਦੋ ਦੰਦ ਦਾ ਮੂੰਹੋਂ।
ਠੀਕ ਹੈ,
ਹਾਂ ਮੂੰਹ ਆਪਾਂ ਪੱਟ ਕੇ ਵੀ ਵਿਖਾ ਦਾਂਗੇ, ਜਿਹੜੀ ਗੱਲ ਜਿਵੇਂ ਜਿੰਨੀ ਹੋਊ ਉਨੀ ਕਵਾਂਗੇ ਬਾਈ, ਐਵੇਂ ਆਪਾਂ ਨੇ ਆਪਦੇ ਕੋਲੋਂ ਨਹੀਂ ਕਹਿਣਾ ਕੁਛ ਵੀ।
ਸਹੀ ਹੈ। ਠੀਕ ਹੈ ਕੁਲਦੀਪ, ਇਹ ਕਿੰਨੇ ਦਿਨ ਲੈ ਜੂ ਬਾਈ?
ਇਹਦੇ ਵੀ ਬਾਈ ਤੇਰਾਂ ਚੌਦਾਂ ਦਿਨ ਹੀ ਇਹਦੇ ਪਏ ਆ ਇਸ ਸੂਣ ਚ।
ਠੀਕ ਹੈ, ਇਹਦੀ ਕੀਮਤ ਕੀ ਰਹੂਗੀ?
ਹਾਂਜੀ, ਇਹ ਇਹ ਆਪਾਂ ਦੇ ਦਾਂਗੇ ਬਸ ਸੇਮ ਇਸੇ ਰੇਟ 'ਚ ਹੀ ਦੇ ਦਾਂਗੇ, ਇੱਕ ਲੱਖ ਸੱਤ ਹਜ਼ਾਰ ਦੀ ਇਹ ਦੇ ਦਾਂਗੇ।
ਤੋਰੀ ਬਾਈ। ਦੋਸਤੋ ਦੋ ਦੰਦ, ਹਾਈਟ ਲੈਂਥ ਫੁੱਲ ਹੈ, ਸੋਹਣੀ ਹੈ ਥੱਲੋਂ ਵੀ, ਸਿੰਗ ਦਾਗਣ ਤੋਂ ਬਾਅਦ ਚ ਫੁੱਟਾਂ ਫੁੱਟਦੀਆਂ ਜਿਹੜੀਆਂ ਉਸ ਤਰ੍ਹਾਂ ਨਿਸ਼ਾਨ ਹੀ ਹੈ, ਫੁੱਟੇ ਨਹੀਂ ਕਵਾਂਗੇ। ਹਵਾਨਾ ਫਿਕਸ ਹੈ, ਢਾਂਚਾ ਦੇਖ ਲਓ ਤੁਸੀਂ, ਇੱਕ ਲੱਖ ਸੱਤ ਹਜ਼ਾਰ ਚ।
ਇੱਧਰ
ਇਹ ਵੀ ਵੈੜ ਅਗਲੇ ਸਾਲ ਵਾਧੇ ਵਾਲੀ ਹੈ ਬਈ। ਇੱਥੋਂ ਹੋਰ ਘੁਮਾਈ ਇੱਧਰ।
ਘੁਮਾ ਦੇ ਕਰੀ ਇੱਧਰ ਮਨਕੀਰ ਸਾਈਡ ਤੇ ਆ ਪੁੱਤ।
ਸੋ ਢਾਂਚਾ ਦੇਖੋ ਤੁਸੀਂ ਵੈੜ ਦਾ, ਇਹਦਾ ਵੀ ਫੇਸ ਸੋਹਣਾ ਦੋਸਤੋ। ਮੈਂ ਸਿੰਗਾਂ ਦੀ ਗੱਲ ਕੀਤੀ ਸੀ, ਸਿਰਫ ਨਿਸ਼ਾਨ ਹੀ ਹੈ, ਕੋਈ ਨਹੀਂ ਵੀ ਸਿੰਗ ਹੈਗੇ ਆ। ਹਵਾਨਾ ਫਿਕਸ, ਸੋਹਣਾ ਥਣ ਦਾ ਸਾਈਜ਼ ਹੈ।
ਇਹ ਨਾ ਦੋਵੇਂ ਇੱਕੋ ਘਰੋਂ ਲਈਆਂ ਬਾਈ ਇਹ।
ਠੀਕ ਹੈ, ਇਹ ਜਿਹੜੀ ਇੱਧਰਲੇ ਪਾਸੇ ਕਹਾਂ,
ਹਾਂ ਇਹ ਵੀ ਉਸੇ ਘਰੋਂ ਲਈ ਆ, ਇਹ ਚ ਇਹ ਚਾਰ ਦੰਦ ਆ, ਪਹਿਲਾਂ ਨਹੀਂ ਇਹ ਆ।
ਠੀਕ ਹੈ, ਇਹ ਕਿੰਨਾ ਕੁ ਚਿਰ ਲੈ ਜੂ ਬਈ?
ਇਹ ਤਾਂ ਦੋ ਇੱਕ ਦੋ ਦਿਨ ਲਊਗੀ ਬਾਈ, ਤਿਆਰੀ 'ਚ ਹੀ ਆ।
ਇਹਦਾ ਰੇਟ ਕੀ ਰਹਿਣਾ ਕੁਲਦੀਪ?
ਇਹ ਦੇ ਦੇ ਦਾਂਗੇ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਬਾਈ।
ਲਿਆ ਬਈ ਖੋਲੀ। ਸੋ ਦੋਸਤੋ ਇਹ ਦੋ ਪਹਿਲਣਾ ਤੁਸੀਂ ਪਹਿਲਾਂ ਵੇਖ ਲਈਆਂ ਤੇ ਤੀਜੇ ਨੰਬਰ ਤੇ ਫੇਰ ਪਹਿਲਣ ਬੈਠ ਦੇ ਇੱਕ ਲੱਖ ਪੰਦਰਾਂ ਹਜ਼ਾਰ।
ਮਾੜੇ ਨਾ ਖੁੱਲੀਆਂ ਜੀ ਤਾਂ ਉਹ ਥੋੜੇ ਵੱਡੀ ਕਰਕੇ ਦਿਖਾਉਂਦਾ ਜੀ, ਤਾਂ ਮਾੜੀਆਂ ਫੁੱਟੀਆਂ ਉਵੇਂ ਨਹੀਂ, ਮਤਲਬ ਲੈ ਵੀ ਜਾਣਗੀਆਂ ਤਾਂ ਨਾਲੇ ਤਾਂ ਆਪਾਂ ਲਵਾਈਆਂ ਨਹੀਂ, ਮੈਂ ਲੋੜ ਹੀ ਨਹੀਂ, ਸੋਹਣੇ ਲੱਗਦੇ ਆ।
ਅੱਛਾ ਸਹੀ, ਓਕੇ।
ਹਵਾਨਾ ਫਿਕਸ ਜਾਂ ਦੋਸਤੋ, ਹਵਾਨਾ ਕਾਫੀ ਵੱਡਾ ਸਾਈਜ਼ ਹੁਣ ਤੁਹਾਨੂੰ ਦੱਸਦਾ ਨਾ, ਅੱਗੋਂ ਵੀ ਹਵਾਨਾ ਚੰਗਾ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਇਹ ਵੈੜ ਮਿਲੂਗੀ। ਘੁਮਾਈ ਬਈ ਫੇਰ।
ਚੱਲੀਏ ਪਾਪਾ ਦਾ ਦੂਰ।
ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ।
ਸਾਨੀ।
ਕੁਲਦੀਪ ਭਾਈ, ਇਹ ਵੈੜ ਜਿਹੜੀ ਲੱਤ ਤੋਂ ਥੋੜਾ ਜਿਹਾ ਜਿਵੇਂ ਦੱਬ ਕੇ ਜੇ ਤੁਰਦੀ।
ਇਹ ਨਾ ਬਈ ਉੱਥੇ ਉਤਾਰਨ ਲੱਗੇ ਉੱਠੀਏ ਤੇ ਉਦੋਂ ਮਾੜਾ ਲੱਤ ਥੱਲੇ ਉਤਰ ਗਈ ਸੀ ਇਹਦੀ, ਤਾਂ ਕਰਕੇ ਮੈਂ ਟੀਕਾ ਟੂਕਾ ਸੂਣ ਵਾਲੀ ਕਰਕੇ ਨਹੀਂ ਲਾਇਆ ਕੋਈ ਇਹਦੇ ਦਰਦ ਦਾ।
ਠੀਕ ਹੈ, ਅੱਛਾ ਠੀਕ ਹੈ, ਊਂ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਨਾ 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 ਕੋਈ ਨਹੀਂ, ਉਵੇਂ ਤਾਂ ਵਧੀਆ ਹੈ, ਤਾਂ ਕਰਕੇ ਐਵੇਂ ਆਪਾਂ ਕੋਈ ਟੀਕਾ ਟੂਕਾ ਕਾਹਦੇ ਵਾਸਤੇ ਲਾਉਣਾ, ਇਹ ਤਾਂ ਕਰਕੇ ਮਾੜਾ ਜਿਹਾ ਕਰਦੀ ਲੱਤ ਤੋਂ।
ਠੀਕ ਹੈ, ਸਹੀ ਹੈ, ਓਕੇ। ਸੋ ਦੋਸਤੋ, ਇਹ ਜਦੋਂ ਲਾਉਣ ਲੱਗੇ ਸੀ ਉਦੋਂ ਕਈ ਵਾਰ ਡਾਲੇ ਤੋਂ ਪਸ਼ੂ ਮਾੜਾ ਮੋਟਾ ਪੈਰ, ਠੀਕ ਹੈ, ਸਾਈਡ ਨੂੰ ਕੱਢ ਲੈਂਦਾ, ਉਹਦੇ ਨਾਲ ਥੋੜਾ ਜਿਹਾ ਇਹਨੂੰ ਹੁਣ ਉਹਦੀ ਇਹ ਤਕਲੀਫ ਜੀ ਮੰਨਦੀ ਹੈ, ਵੈਸੇ ਕੋਈ ਦਿੱਕਤ ਨਹੀਂ ਗੀ।
ਆ ਪਰਲੇ ਪਾਸੇ ਲੈ ਵੀ ਗਿਆ ਮਾੜਾ ਜਿਹਾ ਮਾਸ ਜਾਈ।
ਸੋਹਣੀਆਂ ਵੈੜਾਂ ਤਿੰਨ ਤੁਸੀਂ ਦੇਖ ਲਈਆਂ ਦੋਸਤੋ, ਇਹ ਤੋਂ ਇਲਾਵਾ ਦੋ ਕ੍ਰਾਸ ਬਰੀਡ ਗਾਵਾਂ ਦਿਖਾ ਕੇ ਜਰਸੀ ਲਾਸਟ ਉੱਤੇ ਦਿਖਾਉਣੇ ਆ। ਕੁਲਦੀਪ ਭਾਈ, ਜਿਹੜੀਆਂ ਇਹ ਕ੍ਰਾਸ ਗਾਵਾਂ ਹੈ, ਇੱਕ ਇਹ ਸਿੰਗਾਂ ਵਾਲੀ ਜਿਹੜੀ ਗਾਂ ਕਿੰਨਵਾਂ ਸੂਆ ਸੂੰਦੀ?
ਮੰਨ ਲਓ ਤੀਜਾ ਮੰਨ ਲਓ ਜੀ, ਅਗਲਿਆਂ ਦਾ ਦੂਜਾ ਕਹਿ ਕੇ ਦਿੱਤੀਆਂ ਜੀ, ਦੂਜਾ ਤੀਜਾ ਹੀ ਹੋਣਗੇ।
ਠੀਕ ਹੈ, ਕਿੰਨਾ ਚਿਰ ਲਊਗੀ ਸੂਣ ਚ ਇਹ?
ਇਹ ਲੈ ਜੂਗੀ ਹਫਤਾ ਜੀ।
ਰੇਟ ਕੀ ਰਹੂਗਾ ਬਾਈ?
ਰੇਟ ਦਾ ਬਾਅਦ ਲੈਣ ਦੇਣ ਵਾਲੇ ਬਾਹਠ ਹਜ਼ਾਰ ਰੁਪਏ ਦੇ ਦਾਂਗੇ ਜੀ ਇਹ।
ਠੀਕ ਹੈ, ਬਾਹਠ ਹਜ਼ਾਰ ਦੀ ਦੱਸੋ।
ਹਾਂਜੀ, ਦੁੱਧ ਅਠਾਰਾਂ ਤੋਂ ਵੀਹ ਕਿਲੋ ਦੁੱਧ ਪਾ ਦੇਣੀ ਹੈ ਇਹ।
ਠੀਕ ਹੈ, ਦੁੱਧ ਸੋਹਣਾ ਦੇ ਦੂਗੀ। ਸੂਆ ਤੀਜਾ ਬਾਈ ਦੱਸਦਾ ਵੀ ਮਾਲਕ ਕਹਿੰਦੇ ਸੀ ਦੂਜਾ ਸੂਆ ਸੂਗੀ, ਪਰ ਤੁਸੀਂ ਤੀਜਾ ਮੰਨ ਲਓ। ਸਿੰਗ ਹੈਗੇ ਆ ਪਰ ਥੱਲੇ ਨੂੰ ਗਏ ਵੇ ਸਿੰਗ ਆ, ਜਿੱਦਾਂ ਦਾਗੇ ਹੁੰਦੇ ਆ ਉਹ ਸ਼ੇਪ ਹੀ ਰੱਖ ਲਓ ਤੁਸੀਂ, ਕਿਉਂਕਿ ਸਾਈਡ ਨੂੰ ਨਹੀਂ ਉੱਪਰ ਨੂੰ ਨਹੀਂ ਸਿੰਗ। ਹਵਾਨਾ ਫਿਕਸ ਜਿਹਾ ਰੱਖੂਗੀ।
ਬਾਕੀ ਸੀਲ ਸਾਊ ਬਹੁਤ ਆ ਬਈ ਇਹ ਗਾਂ, ਤਾਂ ਕਰਕੇ ਮੈਂ ਉਹ ਜੀ ਗਾਂ ਤਾਂ ਮੈਂ ਆਪ ਹੀ ਨਹੀਂ ਲਿਆਉਂਦਾ ਨਹੀਂ।
ਠੀਕ ਹੈ ਜੀ। ਸੋ ਸੋ ਵੈਸੇ ਸੀਲ ਸ਼ਰੀਫ ਹੈ, ਪਾਸ ਕੀਤੀਆਂ ਹੋਈਆਂ ਬਾਈ ਵੱਲੋਂ।
ਮਾਰ ਦੇ ਹੱਥ ਤੇ।
ਸੋ ਬਾਹਠ ਹਜ਼ਾਰ ਦੀ ਇਹ ਗਾਂ ਮਿਲੂਗੀ। ਫੇਰ ਦੇਖ ਲਓ ਇਹਦੇ ਸਿੰਗਾਂ ਦਾ ਡਿਜ਼ਾਈਨ, ਥੱਲੇ ਨੂੰ ਆ, ਕੋਈ ਇਹਨਾਂ ਦਾ ਉਵੇਂ ਡਰ ਨਹੀਂ ਵੀ ਕਿਸੇ ਪਸ਼ੂ ਦੇ ਨਾ ਮਾਰੇ ਜਾਂ ਤੁਹਾਨੂੰ ਇਹ ਲੱਗੇ, ਵੈਸੇ ਸੀਲ ਸ਼ਰੀਫ ਹੈ। ਇੱਕ ਹੋਰ ਗਾਂ ਤਿਆਰ ਚੰਗੀ ਦਿਸਦੀ ਹੈ। ਕੁਲਦੀਪ ਬਾਈ, ਕਿੰਨੇ ਕੁ ਦਿਨ ਲੈਂਦੀ ਹੈ?
ਇਹ ਇੱਕ ਦੋ ਦਿਨ ਲਊਗੀ ਬਾਈ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਵੀ ਸੇਮ ਹੀ ਤਰੇਹਠ ਹਜ਼ਾਰ ਦੀ ਦੇ ਦਾਂਗੇ ਬਾਈ ਇਹ।
ਠੀਕ ਹੈ, ਸੋ ਦੋਸਤੋ ਤਰੇਹਠ ਹਜ਼ਾਰ ਦੀ ਇਹ ਗਾਂ ਮਿਲੂਗੀ।
ਹਾਂਜੀ, ਆਹ ਬਾਹਠ ਦੀ ਦੇ ਦਾਂਗੇ, ਤਰੇਹਠ ਦੀ ਦੇ ਦਾਂਗੇ, ਸਵਾ ਦਾ ਜੋੜਾ ਦੇ ਦਾਂਗੇ ਜੀ।
ਠੀਕ ਹੈ, ਓਕੇ। ਸੋ ਸਵਾ ਲੱਖ ਚ ਦੋ ਗਾਵਾਂ ਮਿਲ ਜਾਣਗੀਆਂ। ਚੰਗਾ ਹਵਾਨਾ ਤਿਆਰ ਹੈ ਗਾਂ, ਤੁਸੀਂ ਇਹਦਾ ਢਾਂਚਾ ਦੇਖ ਲਿਆ। ਲੈ ਚੱਲੂ ਬਿਲਕੁਲ। ਫੇਰ ਹਵਾਨਾ ਦੇਖੋ ਤੁਸੀਂ, ਮੋੜ ਲਾ ਬਈ, ਲੈ ਚੱਲਿਓ। ਸੋ ਇਹ ਦੋ ਗਾਵਾਂ ਦੱਸੋ ਸਵਾ ਲੱਖ ਰੁਪਏ ਚ ਬਾਈ ਕਹਿੰਦਾ ਦੇਵਾਂਗੇ। ਦੁੱਧ ਇਹਨਾਂ ਨੇ ਵੀ ਸੋਹਣਾ ਦੇਈ ਜਾਣਾ, ਜਿਹਨੇ ਘੱਟ ਪੇਮੈਂਟ ਲਾਉਣੀ ਆ ਤਾਂ ਉਹਨਾਂ ਵਾਸਤੇ ਗਾਵਾਂ ਹੈਗੀਆਂ। ਬਾਕੀ ਤੁਸੀਂ ਆ ਕੇ ਪਰਖ ਕਰ ਲਿਓ ਇਹਨਾਂ ਚੋਂ ਜਿਹੜੀ ਗਾਂ ਤੁਹਾਨੂੰ ਜੱਚਦੀ ਹੈ। ਸੋ ਇਹ ਦੋ ਤੇ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ ਇੱਕ ਜਰਸੀ। ਕੁਲਦੀਪ ਭਾਈ, ਇਹ ਜਿਹੜੀ ਇਹ ਜਰਸੀ ਹੈ ਇਹਦਾ ਸੂਆ ਕਿੰਨਵਾਂ ਹੈ?
ਪਹਿਲਣ ਵੱਛੀ ਹੈ ਬਾਈ, ਹਜੇ ਬਾਈ ਤੇਈ ਮਹੀਨੇ ਉਮਰ ਆ, ਸਾਰਾ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ।
ਠੀਕ ਹੈ,
ਹਾਂਜੀ, ਤੇ ਇਹ ਮਤਲਬ ਕੱਚੀ ਖੀਰੀ, ਦੰਦ ਪੱਟ ਕੇ ਵੇਖਣੇ ਤੇ ਪੱਟ ਕੇ ਵੀ ਵਿਖਾ ਦਾਂਗੇ। ਇਹ ਆਪ ਹੈਗੀ ਏ ਬੀ ਇਹਦੇ ਜੱਗ ਸੀਮਨ ਦੀ।
ਠੀਕ ਹੈ ਹਜੇ, ਠੀਕ ਹੈ,
ਇਹ ਪੰਜਾਹ ਜ਼ੀਰੋ ਬਾਹਠ ਤੋਂ ਗੱਭਣ ਦਾ ਜੀ, ਪੰਦਰਾਂ ਦਿਨ ਇਹਦੇ ਮਤਲਬ ਬਾਕੀ ਹੈ ਪੈਂਡਿੰਗ। ਅੱਜ ਥੋੜਾ ਜਿਹਾ ਲੇਵਾ ਗੱਡੀ ਤੇ ਆਹ ਅੱਜ ਹੀ ਆਪਣੇ ਆਈ ਆ, ਚੱਕ ਗਈ ਉੱਥੇ ਜ਼ਿਆਦੇ ਸੀ ਜਦੋਂ ਲਈ ਸੀ ਘਰੋਂ।
ਅਹ ਠੀਕ ਹੈ। ਅਹ ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਾਅਦ ਲੈਣ ਦੇਣ ਵਾਲਾ ਹੀ ਹੋਊਗਾ ਬਾਈ ਤਰਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ ਦੋਸਤੋ, ਜੈਗ ਦੀ ਆਪ ਪੰਜਾਹ ਜ਼ੀਰੋ ਬਾਹਠ ਦਾ ਸੀਮਨ ਲੱਗਾ, ਦੰਦੋਂ ਖੀਰੀ ਹੈ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿਆਂਗੇ। ਹਵਾਨਾ ਸੋਹਣਾ ਲਾਉਂਦੀ ਆਉਂਦੀ ਹੈ, ਪੰਦਰਾਂ ਦਿਨ ਬਾਕੀ ਹੈ, ਪਰ ਹਵਾਨਾ ਬਾਈ ਕਹਿੰਦਾ ਵੀ ਚੱਕ ਗਈ ਕੁਛ, ਗੱਡੀ ਤੇ ਚੜ੍ਹਨਾ ਪਸ਼ੂ ਕਈ ਵਾਰ ਚੱਕ ਜਾਂਦਾ। ਛੋਟਾ ਜਿਹਾ ਫੇਸ, ਜਰਸੀ ਨਸਲ ਪਿਓਰ। ਬਾਈ ਦੰਦ ਦਿਖਾਈ ਦੇ ਕਿਤੇ ਆਪਾਂ?
ਦੰਦ ਦਿਖਾ ਦੇ। ਹਾਂ ਗੋਰੀ, ਇੱਥੇ ਮਾੜੇ ਬੰਨ ਲਾ,
ਸੋ ਬੰਨ ਕੇ ਦੱਸੋ ਦੰਦ ਤੁਹਾਨੂੰ ਦਿਖਾਵਾਂਗੇ, ਜਾਲੀ ਨਾਲ ਹੀ ਬੰਨ ਲਾ ਬਾਈ।
ਇੱਥੇ ਬੰਨ ਲਾ,
ਸੋਹਣਾ ਰੰਗ, ਸੋਹਣਾ ਢਾਂਚਾ, ਜਿਹਨੇ ਜਰਸੀ ਤੇ ਕੰਮ ਕਰਨਾ ਤਾਂ ਉਹਦੇ ਵਾਸਤੇ ਇੱਕ ਸੋਹਣੀ ਜਰਸੀ ਹੈ। ਹਵਾਨਾ ਫਿਕਸ ਕੱਢੂਗੀ ਜਿੰਨਾ ਵੀ ਰੱਖੂਗੀ। ਤਰਾਨਵੇਂ ਹਜ਼ਾਰ ਦੀ ਇਹ ਵੈੜ ਬਾਈ ਕਹਿੰਦਾ ਦੇਾਂਗੇ। ਜਿੱਗ ਦੀ ਆਪ ਪੰਜਾਹ ਜ਼ੀਰੋ ਬਾਹਠ ਤੋਂ ਇਸ ਟਾਈਮ ਇਹ ਗੱਭਣ ਹੈ ਜਰਸੀ।
ਦਿਖਾ ਦੇ ਦੰਦ।
ਉਹ ਦੰਦ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ। ਬਸ ਠੀਕ ਹੈ ਬਾਈ। ਕੱਚੀ ਖੀਰੀ ਦਾ ਮਤਲਬ ਇਹ ਆ ਦੱਸੋ ਵੀ ਦੰਦਾਂ 'ਚ ਕੋਈ ਵਿਰਲ ਵੀ ਹੈ ਨੀ ਗੀ, ਪਤਲੇ ਦੰਦ ਛੋਟੇ।
ਬਹੁਤਾ ਨਹੀਂ ਲਾਉਂਦੀ ਹੈ।
ਸੋ ਪੰਦਰਾਂ ਦਿਨ ਹਜੇ ਲੈਂਦੀ ਹੈ ਸੂਣ ਚ, ਤਰਾਨਵੇਂ ਹਜ਼ਾਰ ਚ ਇੱਕ ਸੋਹਣੀ ਜਰਸੀ, ਜਿਹਨੇ ਖਰੀਦਣੀ ਆ ਤਾਂ ਸੰਪਰਕ ਕਰ ਲਓ। ਤੇ ਇਹ ਤੋਂ ਇਲਾਵਾ ਇੱਧਰ ਤਿੰਨ ਐਚ ਐਫ ਖੜੀਆਂ, ਇਹਨਾਂ ਤੇ ਵੀ ਤੁਸੀਂ ਪੇਮੈਂਟ ਇਨਵੈਸਟ ਕਰ ਸਕਦੇ ਹੋ, ਅਗਲੇ ਸਾਲ ਇਹ ਰਕਮ ਵਧਾ ਦੇਣਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।